ਦੇਵਤੀ ਰੂਹ ਚੋਂ ਅਰਦਾਸ ਦਾ ਜਨਮ ਹੁੰਦਾ ਹੈ। ਅਰਦਾਸ ਜਿਹੜੀ ਅਸੀਂ ਕਰਦੇ ਹਾਂ, ਇਹ ਅਰਦਾਸ ਨਹੀਂ, ਕਿਉਂਕਿ ਸਾਡੀਆਂ ਅਰਦਾਸਾਂ ਵਾਸ਼ਨਾ ਨਾਲ ਭਰੀਆਂ ਹੋਈਆਂ ਨੇ। ਵਾਸ਼ਨਾ ਸੰਸਾਰ ਦੀ ਹੈ, ਅਰਦਾਸ ਪ੍ਰਾਰਥਨਾ ਨਿਰੰਕਾਰ ਦੀ ਹੈ। ਸਮਝਿਆ ਨਾ? ਜਿਹੜੇ ਲੋਕ ਕਈ ਅਰਦਾਸ ਕਰਦੇ ਆ, ਮਹਾਰਾਜ ਜੀ ਮੈਨੂੰ ਆਹ ਕੁਛ ਮਿਲ ਜਾਏ, ਮਹਾਰਾਜ ਜੀ ਮੇਰਾ ਆਹ ਕੁਛ ਬਣ ਜਾਏ, ਆਹ ਕੁਝ ਸਮਰ ਜਾਏ, ਵਿਗੜੇ ਕਾਰਜ ਰਾਸ ਕਰ ਦਿਓ, ਇਹ ਅਰਦਾਸ ਨਹੀਂ, ਇਹ ਤਾਂ ਵਾਸ਼ਨਾ ਹੈ। ਵਾਸ਼ਨਾ ਦੀ ਡੋਰੀ ਵੱਜੀ ਹੋਈ ਹੈ ਅਤੇ ਵਾਸ਼ਨਾ 'ਚ ਫਸਿਆ ਹੋਇਆ ਜੀਵ ਅਰਦਾਸ ਨਹੀਂ ਕਰ ਸਕਦਾ, ਸਗੋਂ ਉਹ ਤਾਂ ਵਾਸ਼ਨਾ ਵਿੱਚ ਤੇ ਗਿਲਿਆਂ ਸ਼ਿਕਵਿਆਂ 'ਚ ਰੁੱਝਿਆ ਹੋਇਆ ਹੈ। ਅਰਦਾਸ ਉਹ ਹੈ ਜਿਹੜੀ ਪ੍ਰਾਣਾਂ ਤੋਂ ਨਿਕਲੇ। ਆਖੋ ਸਤਨਾਮ। ਅਰਦਾਸ ਦਾ ਮਤਲਬ ਹੈ ਯਾਨੀ ਮਿਹਨਤ ਤੇ ਗੌਰਵ ਨਾ ਕਰਨਾ, ਯਾਨੀ ਮਿਹਨਤ ਤੇ ਮਾਣ ਨਾ ਕਰਨਾ, ਕਿਉਂਕਿ ਜਿਹੜੀ ਚੀਜ਼ ਮਿਹਨਤ ਨਾਲ ਮਿਲਦੀ ਹੈ ਉਹ ਸੀਮਾ 'ਚ ਹੈ, ਜਿਹੜੀ ਮਿਹਨਤ ਤੋਂ ਬਗੈਰ ਮਿਲਦੀ ਹੈ ਉਹ ਅਸੀਮਾ ਹੈ। ਇਹਦਾ ਇਹ ਮਤਲਬ ਨਹੀਂ ਕਿ ਮਿਹਨਤ ਕਰਨੀ ਹੀ ਨਹੀਂ। ਜਿਨੀ ਨਾਮ ਧਿਆਇਆ ਗਏ ਮੁਸੱਕਤ ਘਾਲ। ਮਿਹਨਤ ਤਾਂ ਕਰਨੀ ਪਵੇਗੀ, ਪਰ ਮਿਹਨਤ ਤੇ ਮੋਹਰ ਨਹੀਂ ਲਗਾਉਣੀ। ਮਿਹਨਤ ਤੇ ਕਹਿਣਾ ਨਹੀਂ ਕਿ ਮੈਂ ਕੀਤਾ, ਮੈਂ ਦਾਨ ਕੀਤਾ, ਕਿਉਂਕਿ ਦਾਨ ਵੀ ਬੰਦੇ ਨੂੰ ਹੰਕਾਰੀ ਬਣਾਉਂਦਾ ਹੈ। ਮੈਂ ਨਾਮ ਜਪਿਆ, ਮੈਂ ਗਿਆਨੀ ਹਾਂ, ਮੈਂ ਪੰਡਤ ਹਾਂ, ਮੈਂ ਇਹ ਗੱਲ ਪਹਿਲਾਂ ਹੀ ਜਾਣਦਾ ਹਾਂ, ਮੈਂ ਨਿਤਨੇਮੀ ਹਾਂ, ਲੋਕੀ ਮਨਮੁਖ ਹਨ। ਇਸ ਪ੍ਰਕਾਰ ਦੀ ਕੀਤੀ ਹੋਈ ਅਰਦਾਸ ਹੰਕਾਰ ਨੂੰ ਜਨਮ ਦਿੰਦੀ ਹੈ। ਹੰਕਾਰ ਤੋਂ ਰਹਿਤ ਹੋਇਆ ਹੋਇਆ ਬੰਦਾ ਹੀ ਅਰਦਾਸ ਕਰ ਸਕਦਾ ਹੈ। ਅਰਦਾਸ ਦਾ ਮਤਲਬ ਉਸ ਦਾ ਧੰਨਵਾਦ ਕਰਨਾ, ਐ ਮਾਲਕ ਤੂੰ ਮੇਰੇ ਗੁਨਾਹਾਂ ਨੂੰ ਦੇਖ ਕੇ ਵੀ ਮੈਨੂੰ ਦੇਈ ਜਾ ਰਿਹਾ ਹੈ, ਪੌਣ ਦਿੰਦਾ ਹੈ, ਪਾਣੀ ਦਿੰਦਾ ਹੈ। ਅਰਦਾਸ ਤੋਂ ਬਾਅਦ ਫਿਰ ਚਰਨ ਪ੍ਰੀਤੀ ਦਾ ਜਨਮ ਹੁੰਦਾ ਹੈ। ਆਖੋ ਸਤਨਾਮ। ਜਿਹਨੂੰ ਅਸੀਂ ਚਰਨ ਪ੍ਰੀਤੀ ਕਹਿੰਦੇ ਹਾਂ। ਚਰਨ ਪ੍ਰੀਤੀ ਇੱਕ ਸੰਬੰਧ ਹੈ। ਜਿਵੇਂ ਸਾਡੇ ਅੰਦਰ ਅਗਨੀ ਹੈ, ਇਸ ਕਰਕੇ ਸਾਨੂੰ ਬਾਹਰ ਵੀ ਅਗਨੀ ਪਿਆਰੀ ਲੱਗਦੀ ਹੈ। ਸਾਡੇ ਅੰਦਰ ਪੌਣ ਹੈ, ਇਸ ਲਈ ਸਾਨੂੰ ਬਾਹਰਲੀ ਪੌਣ ਪਿਆਰੀ ਲੱਗਦੀ ਹੈ। ਸਾਡੇ ਅੰਦਰ ਪਾਣੀ ਹੈ, ਇਸ ਲਈ ਸਾਨੂੰ ਬਾਹਰਲਾ ਪਾਣੀ ਪਿਆਰਾ ਲੱਗਦਾ ਹੈ। ਸਾਡੇ ਅੰਦਰ ਧਰਤੀ ਹੈ, ਇਸ ਲਈ ਅਸੀਂ ਧਰਤੀ ਨੂੰ ਜ਼ਿਆਦਾ ਪਿਆਰ ਕਰਦੇ ਹਾਂ। ਸਾਡੇ ਅੰਦਰ ਹੀ ਆਕਾਸ਼ ਹੈ, ਇਸ ਲਈ ਅਸੀਂ ਆਕਾਸ਼ ਨੂੰ ਵੀ ਚਾਹੁੰਦੇ ਹਾਂ। 9 ਕਰੋੜ 60 ਲੱਖ ਇੱਥੋਂ ਸੂਰਜ ਦਾ ਘਰ ਦੂਰ ਏ, ਪਰ ਉੱਥੇ ਤੱਕ ਵੀ ਸਾਨੂੰ ਸੂਰਜ ਨਾਲ ਅਟੈਚਮੈਂਟ ਹੈ। ਸੂਰਜ ਮਹਾ ਸੂਰਜ, ਕਰੋੜਾਂ ਸੂਰਜਾਂ ਦਾ ਸੂਰਜ, ਇਸ ਲਈ ਸਾਡਾ ਜੁੜਿਆ ਹੋਇਆ ਹੈ। ਜਿਵੇਂ ਇਹ ਭੁਲੇਖਾ ਖਤਮ ਕਰ ਦਿਓ ਕਿ ਅਸੀਂ ਜੁੜੇ ਨਹੀਂ, ਪਰਮਾਤਮਾ ਨਾਲ ਹਰ ਬੰਦਾ ਜੁੜਿਆ ਹੋਇਆ ਹੈ, ਪਰ ਸਿਰਫ ਰੌਲਾ ਇੰਨਾ ਹੀ ਹੈ, ਜਿਵੇਂ 1000 ਬਲਬ ਦੇ ਲਾਈਟ ਨੂੰ 1000 ਬਲਬ ਦੇ ਆਲੇ ਦੁਆਲੇ ਤਰਪਾਲ ਵੇੜ ਦਿਓ, ਉੱਤੇ ਇੱਕ ਹੋਰ ਪਰਦਾ ਲਗਾ ਦਿਓ, ਉੱਤੇ ਇੱਕ ਹੋਰ ਪਰਦਾ ਲਗਾ ਦਿਓ, ਤਕਰੀਬਨ 2, 3, 4, 20, 30, 40, 50, 100 ਪਰਦਾ ਲਗਾ ਦਿਓ, ਉਹ ਬਲਬ ਦੀ ਲਾਈਟ ਢਕੀ ਜਾਂਦੀ ਹੈ। ਆਖੋ ਸਤਨਾਮ।
ਸਾਨੂੰ ਭੁਲੇਖਾ ਪੈਂਦਾ ਹੈ ਕਿ ਸਾਡੇ ਕੋਲ ਲਾਈਟ ਨਹੀਂ ਹੈ। ਜਦੋਂ ਮਹਾਪੁਰਸ਼ ਮਿਲਦੇ ਨੇ, ਉਹਦੇ ਪਾਪਾਂ ਦੇ ਪਰਦੇ ਚੁੱਕਦੇ ਜਾਂਦੇ ਨੇ, ਅਗਿਆਨਤਾ ਦਾ ਪਰਦਾ ਚੁੱਕਦੇ ਜਾਂਦੇ ਨੇ, ਤੇ ਫਿਰ ਉਸ ਨੂੰ ਆਪਣੇ ਅੰਦਰੋਂ ਵੱਲਭ ਪ੍ਰਕਾਸ਼ ਹੋਇਆ ਦਿਸਣ ਲੱਗ ਪੈਂਦਾ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਇੰਜ ਕਰਕੇ ਚਰਨ ਪ੍ਰੀਤੀ ਸਾਡੇ ਹਰ ਇੱਕ ਦੇ ਅੰਦਰ ਹੈ। ਚਰਨ ਪ੍ਰੀਤੀ ਦੀ ਅਟੈਂਸ਼ਨ ਹਰ ਜੀਵ ਦੇ ਅੰਦਰ ਹੈ। ਸ਼ਰਤ ਇਹ ਹੈ ਕਿ ਜੀਵ ਦੇ ਅੰਦਰ ਪਰਦੇ ਨਾਲ ਛੁਪਿਆ ਹੋਇਆ ਹੈ, ਇਹ ਬਾਹਰ ਨੂੰ ਦੇਖਦਾ, ਬਾਹਰ ਦੇਖਦਾ। ਚਰਨ ਪ੍ਰੀਤੀ ਓਨੀ ਦੇਰ ਤੱਕ ਨਹੀਂ ਮਿਲਦੀ ਜਦ ਤੱਕ ਉਦਾਸ ਨਾ ਹੋਵੇ। ਉਦਾਸ ਦਾ ਮਤਲਬ ਹੈ, ਸਮਝਦੇ ਹੋ ਉਦਾਸੀ ਦਾ ਕੀ ਮਤਲਬ? ਉਦਾਸਨ, ਉਦਾਸਨ ਦਾ ਮਤਲਬ ਹੈ ਉਦ ਆਸਣ, ਆਪਣੇ ਕੋਲ ਬਹਿਣਾ। ਆਖੋ ਸਤਨਾਮ। ਅਸੀਂ ਸਾਰਾ ਦਿਨ ਸਵੇਰ ਤੋਂ ਸ਼ਾਮ ਤੱਕ ਦੂਜਿਆਂ ਕੋਲ ਬੈਠਦੇ ਹਾਂ, ਦੂਜਿਆਂ ਦਾ ਸਹਾਰਾ ਲੈਂਦੇ ਹਾਂ। ਕਦੀ ਧੀਆਂ 'ਚ ਮਨ ਚਲਾ ਜਾਂਦਾ ਹੈ, ਕਦੀ ਪੁੱਤਰਾਂ 'ਚ ਚਲਾ ਜਾਂਦਾ ਹੈ, ਕਦੀ ਘਰਦਿਆਂ ਕੋਲ ਚਲਾ ਜਾਂਦਾ ਹੈ, ਕਦੀ ਜ਼ਮੀਨ ਜਾਇਦਾਦ ਚਲਾ ਜਾਂਦਾ ਹੈ, ਕਦੀ ਘਾਟੇ ਵਾਧੇ ਚਲਾ ਜਾਂਦਾ ਹੈ, ਕਦੀ ਸੰਸਾਰ 'ਚ ਚਲਾ ਜਾਂਦਾ ਹੈ। ਇਉਂ ਆਪਣੇ ਕੋਲ ਨਾ ਬੈਠਣ ਵਾਲੇ ਨੂੰ ਉਦਾਸ ਨਹੀਂ ਕਹਿੰਦੇ। ਜਿਹੜਾ ਆਪਣੇ ਕੋਲ ਬੈਠਦਾ ਉਹਨੂੰ ਉਦਾਸੀਨ ਕਹਿੰਦੇ ਨੇ, ਉੱਚਾ ਹੈ, ਕਿਉਂਕਿ ਆਪਣੇ ਕੋਲ ਬੈਠਣ ਨਾਲ ਆਪਣੇ ਆਪ ਨੂੰ ਪੜ੍ਹਨ ਦਾ ਸਮਾਂ ਮਿਲਦਾ ਹੈ। ਆਪਣੇ ਆਪ ਕੋਲ ਬੈਠਣ ਨਾਲ ਆਪਣੀ ਉਚਾਈ ਤੇ ਨਿਵਾਈ ਦਾ ਪਤਾ ਲੱਗਦਾ ਹੈ। ਅਸੀਂ ਆਪਣੇ ਕੋਲ ਤਾਂ ਕਦੀ ਵੀ ਨਹੀਂ ਬਹਿੰਦੇ। ਜੇ ਕਿਸੇ ਦੀ ਗੱਲ ਸੁਣਦੇ ਹਾਂ, ਉਹਦੀ ਗੱਲ ਇੰਨਾ ਸਾਡਾ ਸੁਣਨ 'ਚ ਧਿਆਨ ਨਹੀਂ ਹੁੰਦਾ ਜਿੰਨਾ ਅਸੀਂ ਉਹਨੂੰ ਉਲਟ ਕੇ ਜਵਾਬ ਦੇਣ 'ਚ ਸਾਡਾ ਧਿਆਨ ਹੁੰਦਾ। ਇਸ ਲਈ ਅਸੀਂ ਆਪਣੇ ਕੋਲ ਬੈਠਣਾ ਲਾਈਕ ਨਹੀਂ ਕਰਦੇ। ਉਦਾਸੀ ਦੋ ਪ੍ਰਕਾਰ ਦੀ ਹੈ। ਸਿਰ ਝੁਕਾ ਕੇ ਆਖੋ ਸਤਨਾਮ। ਉਦਾਸੀ ਦੋ ਪ੍ਰਕਾਰ ਦੀ ਹੈ। ਇੱਕ ਉਦਾਸੀ ਹੈ ਜਗਤ ਦੀ, ਇੱਕ ਅਰਦਾਸੀ ਹੈ ਪ੍ਰਮਾਤਮਾ ਦੀ। ਜਗਤ ਦੀ ਉਦਾਸੀ ਜਿਹਨੂੰ ਲੱਗ ਜਾਏ, ਕਈ ਵਾਰੀ ਬੰਦਾ ਆਤਮਘਾਤ ਕਰ ਲੈਂਦਾ। ਜਿਵੇਂ ਕਿਸੇ ਦਾ ਪਿਆਰਾ ਗੁਜ਼ਰ ਜਾਂਦਾ ਹੈ, ਜਾਂ ਦਿਵਾਲੀਆ ਹੋ ਜਾਂਦਾ ਹੈ, ਜਾਂ ਘਾਟਾ ਪੈ ਜਾਂਦਾ ਹੈ, ਜਾਂ ਪਰਿਵਾਰ ਮਰ ਜਾਂਦਾ ਹੈ, ਸਹਾਰੇ ਟੁੱਟ ਜਾਂਦੇ ਨੇ, ਉਸ ਵੇਲੇ ਬੰਦਾ ਫਿਰ ਆਤਮਘਾਤ ਕਰਨ ਤੱਕ ਜਾਂਦਾ ਹੈ। ਆਖੋ ਸਤਨਾਮ। ਉਹਨੂੰ ਦੁਨੀਆ ਚੰਗੀ ਨਹੀਂ ਲੱਗਦੀ, ਕਿਉਂਕਿ ਦੁਨੀਆ ਦੇ ਸਹਾਰੇ ਉਹਦੇ ਟੁੱਟ ਜਾਂਦੇ ਨੇ। ਲੇਕਿਨ ਦੁਨੀਆ ਦਾ ਉਦਾਸੀ ਬੰਦਾ ਆਤਮਘਾਤ ਕਰ ਲੈਂਦਾ ਹੈ। ਜਿਹੜਾ ਪਰਿਪੂਰਨ ਪਰਮਾਤਮਾ ਦਾ ਉਦਾਸ ਬਣਦਾ, ਉਹ ਆਤਮਾ ਦਾ ਵਿਕਾਸ ਕਰਦਾ ਹੈ, ਆਤਮਾ ਨੂੰ ਪ੍ਰਕਾਸ਼ 'ਚ ਲਿਆਉਂਦਾ, ਪ੍ਰਕਾਸ਼ 'ਚ ਬਦਲ ਦਿੰਦਾ, ਉਹਦੇ ਕੇਂਦਰ ਨੂੰ ਸਹੀ ਲੈ ਆਉਂਦਾ। ਇਸ ਲਈ ਦੁਨੀਆ ਦੀਆਂ ਠੋਕਰਾਂ ਨਾਲ ਉਦਾਸੀ ਬਣਨ ਵਾਲਾ ਥੋੜੀ ਦੇਰ ਤੋਂ ਬਾਅਦ ਫੇਰ ਟੁੱਟ ਜਾਏਗਾ। ਦੁਨੀਆ ਦੀ ਠੋਕਰ ਖਾਣ ਵਾਲਾ ਬੰਦਾ ਕਿਉਂ ਅਤੇ ਕੀ ਦੇ ਚੱਕਰ 'ਚ ਪੈ ਜਾਏਗਾ, ਕਈ ਵਾਰੀ ਪਾਗਲਪਨ ਵੀ ਹੋ ਜਾਏਗਾ। ਦੁਨੀਆ ਦੇ ਉਦਾਸ ਰਹਿਣ ਵਾਲਾ ਬੰਦਾ ਆਪਣੀਆਂ ਅੱਖਾਂ ਦੀ ਜੋਤ ਗਵਾ ਲੈਂਦਾ, ਰੋ ਰੋ ਕੇ ਕੰਧਾਂ 'ਚ ਟੱਕਰਾਂ ਮਾਰਦਾ। ਤੁਸੀਂ ਦੇਖਿਆ ਕਈ ਵਾਰੀ ਕਿਸੇ ਦਾ ਕੋਈ ਮਰ ਜਾਂਦਾ, ਬੇਹੋਸ਼ ਹੋ ਜਾਂਦਾ, ਦੰਦਲਾਂ ਪੈ ਜਾਂਦੀਆਂ ਨੇ, ਉਹ ਮਰਨ ਤੱਕ ਉਹਦੀ ਨੌਬਤ ਪਹੁੰਚ ਜਾਂਦੀ ਹੈ। ਕਈ ਕੁ ਲੋਕ ਤਾਂ ਬਹੁਤੀ ਉਦਾਸੀ 'ਚ ਹੋਏ ਪਾਗਲ ਵੀ ਹੋ ਜਾਂਦੇ ਨੇ।
ਲੇਕਿਨ ਦੁਨੀਆ ਦੀ ਉਦਾਸੀ ਨਿਰਾਸ਼ਤਾ ਹੈ, ਪਰਿਪੂਰਨ ਪਰਮਾਤਮਾ ਦੀ ਉਦਾਸੀ ਆਸਥਾ ਹੈ। ਪਰਿਪੂਰਨ ਪਰਮਾਤਮਾ ਦੇ ਨਾਂ ਨਾਲ ਉਦਾਸ ਹੋਣ ਵਾਲਾ ਕਰੋੜਾਂ ਲੋਕਾਂ ਨੂੰ ਤਾਰ ਸਕਦਾ ਹੈ ਅਤੇ ਦੁਨੀਆ ਦੀ ਉਦਾਸੀ ਵਾਲਾ ਹੋਰ ਕਈ ਲੋਕਾਂ ਦਾ ਘਾਤਕ ਵੀ ਸਿੱਧ ਹੋ ਸਕਦਾ ਹੈ। ਦੁਨੀਆ ਦੀ ਉਦਾਸੀ ਤੇ ਪ੍ਰਮਾਤਮਾ ਦੀ ਉਦਾਸੀ 'ਚ ਇਤਨਾ ਹੀ ਫਰਕ ਹੈ। ਗੁਰੂ ਜੀ ਨੇ ਆਖਿਆ ਹੈ, ਵਿਖਿਅਨ ਸਿਉ ਕਾਹੇ ਰਚਿਓ ਨਿਮਖ ਨਾ ਹੋਇਓ ਉਦਾਸ। ਐ ਮਨ ਮੂਰਖ, ਤੂੰ ਆਪਣੇ ਕੋਲ ਕਦੀ ਵੀ ਨਹੀਂ ਬੈਠਦਾ। ਜਿਹੜਾ ਕਿਸੇ ਦਾ ਸਹਾਰਾ ਤੱਕਦਾ, ਸਹਾਰਾ ਲੋੜਦਾ, ਸਹਾਰਾ ਚਾਹੁੰਦਾ, ਹਾਏ ਮੇਰੇ ਨਾਲ ਕੀ ਹੋਊਗਾ, ਕਿਉਂਕਿ ਉਦਾਸੀ ਸੰਸਾਰ 'ਚ ਭੈ ਸਾਗਰ ਹੈ। ਭੈ ਭੈ ਸਮਝਦੇ ਹੋ? ਮੌਤ ਤੋਂ ਪਹਿਲਾਂ ਹੀ ਮੌਤ ਦਾ ਭੈ ਮਨ 'ਚ ਰੱਖੀ ਜਾਣਾ, ਹਾਏ ਮਰ ਨਾ ਜਾਈਏ, ਕਿਤੇ ਮਰ ਨਾ ਜਾਈਏ। ਕਿਸੇ ਗੱਡੀ ਦਾ ਐਕਸੀਡੈਂਟ ਹੋ ਗਿਆ, ਗੱਡੀ 'ਚ ਬਹਿਣਾ ਹੀ ਛੱਡ ਦੇਵੇ, ਬਈ ਮੈਂ ਨਹੀਂ ਗੱਡੀਆਂ ਮੋਟਰਾਂ ਜਾਣਾ, ਉਹ ਤਾਂ ਐਕਸੀਡੈਂਟ ਹੋ ਜਾਂਦੀਆਂ ਨੇ। ਹਾਲਾਂਕਿ ਬਹੁਤੀਆਂ ਮੌਤਾਂ ਘਰ 'ਚ ਹੁੰਦੀਆਂ ਨੇ। ਆਖੋ ਸਤਨਾਮ। ਮੌਤ ਨੇ ਤਾਂ ਛੱਡ ਕੇ ਜਾਣਾ ਹੀ ਨਹੀਂ। ਕਈ ਵਾਰ ਭੈ ਦਾ ਸਾਗਰ ਇੰਜ ਵੀ ਹੁੰਦਾ ਏ, ਜਿਵੇਂ ਕਿਸੇ ਦੇ ਚੂਹੇ ਨੇ ਦੰਦੀ ਵੱਢੀ, ਉਹ ਮੁੜ ਕੇ ਚੂਹੇ ਨੂੰ ਦੇਖ ਕੇ ਚੀਕਾਂ ਮਾਰਨ ਲੱਗ ਪੈਂਦਾ। ਜਾਂ ਕਈ ਪ੍ਰਕਾਰ ਦੇ ਹੋਰ ਕੋਈ ਚੀਜ਼ ਖਾਧੀ ਨਾ ਪਚੀ, ਮੁੜ ਕੇ ਉਹ ਤੋਂ ਭੈ ਕਰਨ ਲੱਗ ਪਿਆ, ਮੈਂ ਨਹੀਂ ਇਹ ਚੀਜ਼ ਖਾਣੀ, ਮੈਨੂੰ ਪਚਦੀ ਨਹੀਂ। ਉਹਨੇ ਆਪਣੇ ਅੰਦਰ ਭੈ ਬਣਾ ਲਿਆ। ਬੰਦੇ ਨੇ ਹਜੇ ਤੱਕ ਵੀ ਪਸ਼ੂਆਂ ਲਈ ਆਦਤ ਨਹੀਂ ਛੱਡੀ। ਕਈ ਵਾਰੀ ਹਨੇਰੇ 'ਚ ਆਪਣੇ ਆਪ ਦੇ ਸੰਕਲਪ ਕਰਕੇ ਵੀ ਭੈ ਦੀ ਦੁਨੀਆ ਬਣਾ ਲੈਂਦਾ, ਚਾਹੇ ਉੱਥੇ ਕੋਈ ਹੋਵੇ ਚਾਹੇ ਕੋਈ ਨਾ ਹੋਵੇ। ਹਨੇਰੇ ਦਾ ਭੈ ਵੀ ਇਸ ਨੂੰ ਸਤਾਉਂਦਾ ਹੈ। ਕਿਤੇ ਹਨੇਰੇ 'ਚ ਜਾਣਾ ਪੈ ਜੇ ਸਾਨੂੰ ਭੈ ਆਉਂਦਾ, ਕਿਤੇ ਕੋਈ ਮਿਲ ਨਾ ਪਵੇ, ਕਿਤੇ ਕੋਈ ਮਾਰ ਨਾ ਦੇਵੇ, ਕਿਤੇ ਕੋਈ ਲੁੱਟ ਨਾ ਲਵੇ। ਹਾਲਾਂਕਿ ਹੋਏ ਜਾਂ ਨਾ ਹੋਏ, ਲੇਕਿਨ ਆਉਣ ਤੋਂ ਪਹਿਲਾਂ ਹੀ ਭੈ ਦੀ ਦੁਨੀਆ ਬਣਾ ਲੈਣੀ ਇਹ ਮੂਰਖਤਾ ਦਾ ਤਲ ਹੈ। ਭੈ ਦੀ ਦੁਨੀਆ 'ਚ ਵਸਣ ਵਾਲਾ ਕਦੇ ਵੀ ਵਿਕਾਸ ਨਹੀਂ ਕਰ ਸਕਦਾ। ਲੇਕਿਨ ਇੱਥੇ ਇੱਕ ਗੱਲ ਦਾ ਖਿਆਲ ਰੱਖਣਾ, ਭੈ ਸੀਮਾ 'ਚ ਹੋਣਾ ਚਾਹੀਦਾ। ਸੰਸਾਰ ਮੈਲਾ ਹੈ, ਇਹਦਾ ਭਾਵ ਵੀ ਮੈਲਾ ਹੈ। ਆਖੋ ਸਤਨਾਮ। ਸੰਸਾਰ ਦਾ ਭੈ ਜ਼ਹਿਰ ਹੈ ਅਤੇ ਸਤਿਗੁਰੂ ਦਾ ਭੈ ਅੰਮ੍ਰਿਤ ਹੈ, ਕਿਉਂਕਿ ਸਤਿਗੁਰੂ ਨਿਰਮਲ ਹੈ, ਸੰਸਾਰ ਮੈਲਾ ਹੈ। ਜਿਸ ਨੂੰ ਸਤਿਗੁਰੂ ਦਾ ਭੈ ਰਹੇ ਉਹਨੂੰ ਅੰਮ੍ਰਿਤ ਮਿਲਦਾ ਹੈ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੈ RAM ਹਦੂਰੇ। ਜਿਹਨੇ ਪਰਿਪੂਰਨ ਪਰਮਾਤਮਾ ਦਾ ਭੈ ਰੱਖਿਆ ਹੈ ਉਹ ਨਿਰਮਲ ਹੋ ਗਿਆ।